اک واری نا اک ਚੂਹਾ ਸੁਨਿਆਰੇ ਦਾ ਹੀਰਾ ਖਾ ਗਿਆ। ਸੁਨਿਆਰੇ ਨੂੰ ਲੱਗ ਗਿਆ ਪਤਾ, ਸੁਨਿਆਰਾ ਚੂਹੇ ਦੇ ਮਗਰ ਭੱਜਾ। ਚੂਹਾ ਅੱਗੇ ਅੱਗੇ, ਸੁਨਿਆਰਾ ਪਿੱਛੇ ਪਿੱਛੇ। ਚੂਹਾ ਜਾ ਕੇ ਨਾ ਦੂਜੇ ਚੂਹਿਆਂ 'ਚ ਰਲ ਗਿਆ। ਹੁਣ ਉਹਨੂੰ ਸੁਨਿਆਰੇ ਨੂੰ ਪਤਾ ਨਾ ਲੱਗੇ ਵੀ ਕਿਹੜੇ ਚੂਹੇ ਨੇ ਹੀਰਾ ਖਾਧਾ, ਕਿਉਂ ਸਾਰੇ ਚੂਹੇ ਇੱਕੋ ਜਿਹੇ ਸੀਗੇ। ਹੁਣ ਸੁਨਿਆਰਾ ਦੁਖੀ ਹੋਇਆ ਨਾ ਕਿ ਸਿਆਣੇ ਬੰਦੇ ਕੋਲ ਗਿਆ। ਉਹਨੂੰ ਆਂਹਦਾ ਵੀ ਯਾਰ, ਚੂਹਾ ਨਾ ਮੇਰਾ ਹੀਰਾ ਖਾ ਗਿਆ ਏ ਤੇ ਮੈਨੂੰ ਪਤਾ ਨਹੀਂ ਲੱਗਦਾ। ਤੇ ਉਹ ਗਿਆ, ਉਹ ਆਂਹਦਾ ਵੀ ਉਹ ਜਿਹੜਾ ਚੂਹਾ ਪਰੇ ਜਿਹੇ ਖਲੋਤਾ ਨਾ ਅੱਡ ਜਿਹਾ, ਉਹਨੂੰ ਫੜ। ਸੁਨਿਆਰੇ ਨੇ ਉਹ ਚੂਹਾ ਫੜ ਕੇ ਪਾੜਿਆ ਤੇ ਉਹਦੇ ਢਿੱਡ 'ਚ ਹੀਰਾ। ਹੁਣ ਸੁਨਿਆਰਾ ਉਹਨੂੰ ਬੰਦੇ ਨੂੰ ਪੁੱਛਦਾ, ਤੈਨੂੰ ਕਿਵੇਂ ਪਤਾ ਲੱਗਾ? ਕਹਿੰਦਾ ਵੀ ਜਦੋਂ ਕਿਸੇ ਉਹੋ ਜਿਹੇ ਬੰਦੇ ਦੇ ਹੱਥ ਕੀਮਤੀ ਚੀਜ਼ ਆ ਜਾਏ ਨਾ, ਉਹ ਫਿਰ ਸਾਰਿਆਂ 'ਚੋਂ ਅੱਡ ਅੱਡ ਰਹਿਣ ਲੱਗ ਪੈਂਦਾ, ਆਪਣੇ ਨੂੰ ਅੱਡ ਅੱਡ ਸਮਝਦਾ ਏ। ਇਹੀ ਗੱਲ ਖਾਸੇ ਵੱਡੇ ਬੰਦਿਆਂ ਤੇ ਆ। ਹੁਣ ਜੇ ਮਹਿਫਲ 'ਚ ਜਾ ਕੇ ਦੱਸਣਾ ਪਵੇ ਨਾ ਵੀ ਮੈਂ ਖਾਸਾ ਵੱਡਾ ਬੰਦਾ ਆਂ, ਮੇਰੇ ਨਾਲ ਗੱਲ ਕਰਨ ਲਈ ਜੁਰਤ ਵਾਲਾ ਬੰਦਾ ਲਿਆਓ, ਇਹੋ ਜਿਹੀ ਵਡਿਆਈ ਦਾ ਕੋਈ ਫਾਇਦਾ ਨਹੀਂ। ਜੇ ਖਾਸੇ ਵੱਡੇ ਬੰਦੇ ਹੋ ਤੇ ਸਭ ਨੂੰ ਪਤਾ ਹੀ ਹੁੰਦਾ ਵੀ ਇਹ ਵੱਡਾ ਬੰਦਾ ਆ, ਤੇ ਜੇ ਜਾ ਕੇ ਦੱਸਣਾ ਪਵੇ ਤੇ ਇਹੋ ਜਿਹੇ ਖਾਸੇ ਵੱਡੇ ਬੰਦੇ ਦਾ ਕੋਈ ਫਾਇਦਾ ਨਹੀਂ। ਉਹ ਜਿਵੇਂ ਨਾ ਇੱਕ ਵਾਰੀ ਬਾਂਦਰ ਸਾਰੇ ਇਕੱਠੇ ਹੋ ਗਏ, ਆਂਹਦੇ ਵੀ ਯਾਰ ਆਪਾਂ ਸਾਰੇ ਆਪਣੀ ਆਪਣੀ ਡਫਲੀ ਵਜਾਈ ਜਾਣ ਡਏ ਆਂ, ਵੀ ਆਪਣਾ ਕੋਈ ਨਾ ਕੋਈ ਨਾ ਮੋਤਬਰ ਚਾਹੀਦਾ। ਉਹਨਾਂ ਇੱਕ ਖਾਸਾ ਵੱਡਾ ਸਾਰਾ ਬਾਂਦਰ ਲੱਭ ਕੇ ਨਾ ਆਂਹਦਾ, ਇਹ ਅੱਜ ਤੋਂ ਆਪਣਾ ਲੰਬੜਦਾਰ ਏ। ਉਹ ਵਿੱਚੋਂ ਕੋਈ ਬੋਲਿਆ, ਆਂਹਦਾ, ਯਾਰ ਇਹਦਾ ਪਤਾ ਕਿਵੇਂ ਲੱਗੂਗਾ ਵੀ ਆਪਣਾ ਲੰਬੜਦਾਰ ਏ? ਉਹ ਆਂਹਦੇ, ਆਪਾਂ ਐਂ ਕਰਦੇ ਆਂ, ਇਹਦੀ ਪੂਛ ਨੂੰ ਛੱਜ ਬੰਨ੍ਹ ਦਿੰਨੇ ਆਂ, ਇਹਦਾ ਅੱਡ ਪਤਾ ਲੱਗਿਆ ਕਰੂਗਾ। ਉਹ ਵੀ ਮੰਨ ਗਿਆ ਵੀ ਮੈਂ ਸਾਰਿਆਂ ਚੋਂ ਖਾਸਾ ਵੱਡਾ ਬਣ ਜਾਊਂਗਾ, ਲੰਬੜਦਾਰ ਬਣ ਜਾਊਂ ਇਹਨਾਂ ਦਾ। ਉਹਨੇ ਛੱਜ ਬਣਾ ਲਿਆ। ਇੱਕ ਦਿਨ ਕੀ ਹੋਇਆ ਵੀ ਉਹ ਕਿਸੇ ਜ਼ਮੀਂਦਾਰ ਦੇ ਨਾ ਗੰਨਿਆਂ ਦੇ ਖੇਤ 'ਚ ਵੜ ਗਏ। ਹੁਣ ਉਹ ਗੰਨੇ ਚੂਪੀ ਜਾਂਦੇ ਆ, ਗੰਨੇ ਭੰਨੀ ਜਾਂਦੇ ਆ। ਉਧਰੋਂ ਜ਼ਮੀਂਦਾਰ ਆ ਗਿਆ। ਜਦੋਂ ਜ਼ਮੀਂਦਾਰ ਨੇ ਕੀਤਾ ਨਾ ਫੈਰ, ਤੇ ਬਾਂਦਰ ਭੱਜ ਪਏ ਸਾਰੇ। ਹੁਣ ਬਾਂਦਰ ਭੱਜ ਪਏ ਤੇ ਲੰਬੜਦਾਰ ਨੇ ਵੀ ਭੱਜਣਾ ਸੀ, ਉਹ ਵੀ ਭੱਜ ਪਿਆ। ਹੁਣ ਜਦੋਂ ਉਹ ਭੱਜੇ ਤੇ ਛੱਜ ਕਦੇ ਇੱਧਰਲੇ ਬੂਝੇ ਨਾਲ ਵੱਜੇ, ਕਦੇ ਇੱਧਰਲੇ ਬੂਝੇ ਨਾਲ ਵੱਜੇ। ਸਾਰੇ ਬਾਂਦਰ ਤਾਂ ਨਿਕਲ ਗਏ ਭੱਜ ਕੇ, ਪਿੱਛੇ ਰਹਿ ਗਿਆ ਇਕੱਲਾ ਲੰਬੜਦਾਰ। ਉਹ ਜਦੋਂ ਖੇਤੋਂ ਬਾਹਰ ਨਿਕਲੇ, ਉਹਨਾਂ ਨੇ ਆਵਾਜ਼ ਮਾਰੀ ਵੀ ਲੰਬੜਦਾਰ ਸਾਹਿਬ ਆ ਜਾਓ। ਉਹ ਆਂਹਦਾ ਵੀ ਹੁਣ ਲੰਬੜਦਾਰ ਸਾਹਿਬ ਤਾਂ ਆਉਂਦੇ ਨੇ, ਹੁਣ ਆਹ ਲੰਬੜਦਾਰੀ ਵਾਲਾ ਛੱਜ ਨਹੀਂ ਤੁਹਾਡਾ ਬਾਹਰ ਆਉਣ ਦਿੰਦਾ ਮੈਨੂੰ। ਸੋ ਦੋਸਤੋ, ਜਿਨ੍ਹਾਂ ਦੇ ਸਿਰ ਤੇ ਵੱਡੇ ਹੋਏ ਹੋਈਏ ਨਾ, ਉਹਨਾਂ ਨੂੰ ਨਹੀਂ ਆਪਦਾ ਖਾਸਾ ਵੱਡਾਪਨ ਦਿਖਾਈ ਦਾ ਹੁੰਦਾ ਕਦੇ ਵੀ। ਤੇ ਜਿਹੜੇ ਸਾਡੇ ਆਹ ਸੈਲੀਬ੍ਰਿਟੀ ਨੇ, ਇਹ ਸਾਡੇ ਸਿਰ ਤੇ ਹੀ ਵੱਡੇ ਨੇ, ਲੋਕਾਂ ਦੇ ਸਿਰ ਤੇ ਵੱਡੇ ਨੇ, ਜਨਤਾ ਦੇ ਸਿਰ ਤੇ ਵੱਡੇ ਨੇ। ਕਮ ਸੇ ਕਮ ਉਹਨਾਂ ਨੂੰ ਨਾ ਦੱਸੋ ਵੀ ਅਸੀਂ ਖਾਸੇ ਵੱਡੇ ਆਦਮੀ ਆਂ।